ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਅੱਜ ਦਾ ਬਲੌਗ ਆਪਾਂ ਰੂਬਰੂ ਹੋ ਕੇ ਹਾਜ਼ਰ ਹੋਏ ਹਾਂ ਤੇ ਮੇਰੀਆਂ ਭੈਣਾਂ ਜਿਹੜੀਆਂ ਮੈਨੂੰ ਪਿਆਰ ਕਰਦੀਆਂ ਨੇ, ਬਹੁਤ ਬਹੁਤ ਪਿਆਰ ਦਿੰਦੀਆਂ ਨੇ, ਤਹਿ ਦਿਲੋਂ ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਬੈਲ ਆਈਕਨ ਦਾ ਬਟਨ ਜਿਹੜੀਆਂ ਨਵੀਆਂ ਜੁੜੀਆਂ ਨੇ ਉਹ ਜ਼ਰੂਰ ਦੱਬ ਦਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਅੱਜ ਦਾ ਬਲੌਗ। ਜਿਹੜੇ ਹੁਣ ਬੱਚੇ ਕਹਿ ਦਿੰਦੇ ਨੇ ਨਾ ਵੀ ਅਸੀਂ ਤਾਂ ਖਾਣਾ ਨਹੀਂ ਕੁਛ ਵੀ ਸਵੇਰੇ ਸਵੇਰੇ, ਬੀਬੀਆਂ ਭੈਣਾਂ ਕੀ ਕਰਦੀਆਂ ਨੇ, ਇੱਕੋ ਤਰੀਕੇ ਦਾ ਬੱਚਿਆਂ ਨੂੰ ਦੇ ਹੀ ਜਾਂਦੀਆਂ ਨੇ ਰੋਜ਼ ਹੀ। ਸਵੇਰੇ ਸਵੇਰੇ ਬੱਚੇ ਦਾਲ ਸਬਜ਼ੀ ਨਾਲ ਨਹੀਂ ਫੁਲਕਾ ਖਾਂਦੇ ਹੈਗੇ, ਦਾਲ ਸਬਜ਼ੀ ਹਰ ਇੱਕ ਦੇ ਹੁੰਦੀ ਆ। ਤੇ ਉਹਨਾਂ ਵਾਸਤੇ ਆਪਾਂ ਦੱਸਦੇ ਹਾਂ, ਜਿਵੇਂ ਨੂਣ ਮਿਰਚ ਸਾਡੇ ਪਰੌਂਠੇ 'ਚ ਪਾ ਦਿੰਦੇ ਸੀਗੇ ਹਰ ਰੋਜ਼, ਉਹ ਖੁਸ਼ ਹੋ ਕੇ ਖਾ ਲੈਂਦੇ ਸੀਗੇ। ਹੁਣ ਉਹ ਉਹ ਵੀ ਖਾਣੋਂ ਹਟ ਗਏ, ਕਹਿੰਦੇ ਅਸੀਂ ਤਾਂ ਖਾਣਾ ਹੀ ਕੁਛ ਨਹੀਂ ਹੈਗਾ। ਆਪਾਂ ਵੀ ਆਪਦੇ ਬੱਚੇ ਬੱਚੇ ਸੀਗੇ ਜਦ ਛੋਟੇ ਛੋਟੇ, ਮਾਂ ਬਾਪ ਦੇ ਸਿਰ 'ਤੇ ਬਹੁਤ ਨਖਰੇ ਕਰਦੇ ਰਹੇ ਹਾਂ, ਤੇ ਅੱਗੇ ਜਾ ਕੇ ਤਾਂ ਕੋਈ ਨਖਰੇ ਨਾ ਝੱਲਦਾ ਆ, ਨਾ ਕੋਈ ਕਰਨ ਦਿੰਦਾ ਆ। ਤੇ ਤੁਹਾਨੂੰ ਆਪਾਂ ਦੱਸਦੇ ਹਾਂ ਥੋੜ੍ਹਾ ਜਿਹਾ ਨਾ ਇਹਦਾ ਮਤਲਬ ਅਲੱਗ ਚੀਜ਼ ਕਰ ਦਿਆ ਕਰੋ, ਥੋੜ੍ਹਾ ਜਿਹਾ ਸਾਈਜ਼ ਬਦਲਤਾ, ਤਰੀਕਾ ਬਦਲਤਾ ਉਹਦਾ ਪਰੌਂਠੇ ਦਾ। ਪਾਉਣਾ ਤਾਂ ਆਪਾਂ ਉਹੀ ਕੁਛ ਦੇਣਾ ਆ ਬੱਚਿਆਂ ਨੂੰ, ਹੋਰ ਤਾਂ ਕੁਛ ਹੈ ਨਹੀਂ। ਕਿਉਂ ਸਕੂਲ ਜਾਂਦੇ ਨੇ ਜਾਂ ਉੱਥੇ ਤਾਂ ਫਰੂਟ ਫਰਾਟ ਵਗੈਰਾ ਲੈ ਜਾਂਦੇ ਨੇ, ਤੇ ਘਰੇ ਬੱਚੇ ਪਰੌਂਠੀਆਂ ਖਾ ਜਾਂਦੇ ਨੇ ਇੱਕ ਇੱਕ। ਮਾਂ ਜੇ ਨਾ ਖਾ ਕੇ ਜਾਣ, ਮਾਵਾਂ ਨੂੰ ਵੀ ਇੱਦਾਂ ਹੁੰਦਾ ਆ ਵੀ ਬੱਚਾ ਕੁਛ ਖਾ ਕੇ ਨਹੀਂ ਗਿਆ ਸਾਰਾ ਦਿਨ, ਆਪਾਂ ਇੰਨਾ ਕੁਛ ਖਾਂਦੇ ਹਾਂ, ਬੱਚਾ ਭੁੱਖਾ ਜਾਵੇ ਤਾਂ ਫਿਰ ਮਾਂ ਦਾ ਵੀ ਦਿਲ ਨਹੀਂ ਲੱਗਦਾ ਹੈਗਾ। ਸਾਡੇ ਛੋਟੀ ਬੱਚੀ ਇੰਨੇ ਨਖਰੇ ਕਰਦੀ ਆ, ਉਹ ਰੋਜ਼ ਦੋ ਦਿਨ ਭੁੱਖੀ ਗਈ, ਕਹਿੰਦੀ ਮੈਂ ਤਾਂ ਖਾਣਾ ਹੀ ਕੁਛ ਨਹੀਂ ਹੈਗਾ। ਤੇ ਬਹੁਤ ਆਪਦਾ ਮਨ ਦੁਖੀ ਹੋਣਾ ਵੀ ਆਪਾਂ ਤਾਂ ਇੰਨਾ ਕੁਛ ਖਾਂਦੇ ਹਾਂ, ਬੱਚਾ ਭੁੱਖਾ ਆ ਚਾਹੇ। ਤੇ ਮੈਂ ਦੋ ਦਿਨ ਹੋ ਗਏ ਪਤਾ ਕੀ ਕਰਿਆ, ਮੈਂ ਕਿਹਾ ਚਲੋ ਮੈਂ ਤੁਹਾਨੂੰ ਨਾ ਅੱਜ ਅਲੱਗ ਜਿਹਾ ਪਰੌਂਠਾ ਬਣਾ ਕੇ ਦਿੰਦੀ ਹਾਂ। ਅੱਗੇ ਨੂਣ ਮਿਰਚ ਆਪਾਂ ਪਾ ਦਿੰਦੇ ਸੀ ਇਹਦੇ ਵਿੱਚ, ਤੇ ਅੱਜ ਤੁਹਾਨੂੰ ਬਣਾ ਕੇ ਦਿਖਾਉਂਦੇ, ਇਹਦਾ ਸਟਾਈਲ ਬਦਲਤਾ ਥੋੜ੍ਹਾ ਜਿਹਾ।
ਆਹ ਦੇਖੋ, ਇਹਦੇ ਵਿੱਚ ਆਪਾਂ ਆ ਘਰ ਦੀ ਕੁੱਟੀ ਹੋਈ, ਪਹਿਲਾਂ ਦੂਸਰੀ ਮਿਰਚ ਪੀਸੀ ਹੋਈ ਲਿਆਉਂਦੇ ਨਾ, ਵੈਸੇ ਤਾਂ ਉਸ ਮਸਾਲੇ ਸਾਰੇ ਕੁੱਟ ਕੇ ਹੀ ਵਰਤਦੇ ਆ, ਤੇ ਘਰ ਦੀ ਕੁੱਟੀ ਹੋਈ ਮਿਰਚ ਸੀਗੀ, ਉਹ ਪਾਉਂਦੇ ਸੀਗੇ, ਤੇ ਮਿਰਚ ਪਾਤੀ, ਆਹ ਨੂਣ ਪਾਤਾ ਥੋੜ੍ਹਾ ਜਿਹਾ ਉੱਤੇ। ਉੱਪਰ ਆਪਾਂ ਕੁੱਟਿਆ ਹੋਇਆ, ਘਰ ਦਾ ਹੀ ਕੁੱਟਿਆ ਹੁੰਦਾ ਆ ਮਸਾਲਾ 'ਚ ਥੋੜ੍ਹਾ ਪਾਤਾ। ਮਿਰਚ ਸਾਡੀ ਘਰ ਵਾਲੀ ਕੌੜੀ ਨਹੀਂ ਹੈਗੀ, ਜਿਹੜੀ ਘਰੇ ਕੁੱਟਦੇ ਆ, ਕੌੜੀ ਬਿਲਕੁਲ ਨਹੀਂ ਹੈਗੀ, ਬਸ ਟੇਸਟ ਬਹੁਤ ਵਧੀਆ ਉਹਦਾ। ਤੇ ਉਹਨੂੰ ਆਪਾਂ ਅਲੱਗ ਤਰੀਕੇ ਦਾ ਹੀ ਬਣਾਤਾ ਉਹਨੂੰ, ਮਤਲਬ ਆਹ ਦੇਖੋ, ਇਹਨੂੰ ਇਸ ਤਰ੍ਹਾਂ ਕਰਕੇ ਨਾ ਤੇ ਆਹ ਚੀਜ਼ ਕਰਤੀ। ਅੱਗੇ ਆਪਾਂ ਚੌਰਸ ਬਣਾ ਲੈਂਦੇ ਸੀਗੇ, ਸਾਡੀਆਂ ਮਾਵਾਂ ਨੇ ਤਿੰਨ ਖੂੰਜੇ ਬਣਾਉਂਦੀਆਂ ਹੁੰਦੀਆਂ ਸੀ ਫੁੱਲ ਪਰੌਂਠੇ, ਤੇ ਫੇਰ ਚੌਰਸ ਦਾ ਰਿਵਾਜ ਚੱਲ ਪਿਆ। ਤੇ ਆਹ ਚੀਜ਼ ਦੇਖੋ ਜੀ, ਆਹ ਚੀਜ਼ ਕਰਤੀ, ਤੇ ਇਹਨੂੰ ਆਪਾਂ ਵੇਲ ਕੇ ਦਿਖਾਉਂਦੇ ਹਾਂ। ਇੰਨੀ ਜਿੱਦ ਕਰੇ, ਕਹਿੰਦੀ ਮੈਂ ਤਾਂ ਖਾਣਾ ਹੀ ਨਹੀਂ ਹੈਗਾ ਮੰਮਾ, ਮੈਂ ਤਾਂ ਪਰੌਂਠਾ ਖਾਣਾ ਨਹੀਂ ਗਾ। ਮੈਂ ਕਿਹਾ ਅੱਜ ਤੈਨੂੰ ਅਲੱਗ ਚੀਜ਼ ਬਣਾ ਕੇ ਦਿੰਦੀ ਹਾਂ ਪੁੱਤ, ਤੇ ਤੈਨੂੰ ਨਾ ਮੈਂ ਪਾਨ ਪੱਤਾ ਬਣਾ ਕੇ ਦਊਂ।
ਫਿਰ ਮੰਮਾ ਬਹੁਤ ਘੈਂਟ ਬਣ ਜਾਂਦਾ।
ਹਾਂ, ਇੱਥੇ ਆਏ ਨਾ ਡੰਡੀ ਕਰਤੀ, ਜਿਵੇਂ ਡੇਕ ਦਾ ਪੱਤਾ ਹੁੰਦਾ, ਉਹ ਚੀਜ਼ ਵਾਂਗੂ। ਹਾਂ, ਚੈੱਕ ਕਰ ਸਕਦੇ ਹੋ, ਓਪਨ ਕਰਕੇ ਦਿਖਾਉਂਦੇ ਆਪਾਂ ਤੁਹਾਨੂੰ। ਆਹ ਦੇਖੋ, ਆ ਦੋ ਤਿੰਨ ਦਿਨ ਹੋ ਗਏ ਹੁਣ ਉਹੀ ਸਾਰਾ ਕੁਛ ਆ, ਬਸ ਇੱਕ ਸਟਾਈਲ ਆਪਾਂ ਬਦਲਤਾ, ਇਹਦਾ ਨਕਸ਼ਾ ਬਦਲਤਾ। ਉਹਦੇ ਨਾਲ ਦੋ ਦੋ ਪਰੌਂਠੇ ਖਾ ਜਾਂਦੀ ਆ ਤੇ ਨਾਲੇ ਬੜੀ ਖੁਸ਼ ਆ।
ਮੰਮਾ ਬਹੁਤ ਵਧੀਆ ਬਣਿਆ। ਇਹਦੇ ਵਿੱਚ ਤੁਸੀਂ ਕੀ ਪਾਇਆ ਸੀਗਾ? ਇੱਕ ਬਸ ਗਰਮ ਮਸਾਲਾ ਹੀ ਪਾਇਆ ਮੈਂ। ਪਹਿਲਾਂ ਨੂਣ ਮਿਰਚ ਪਾ ਦਿੰਦੇ ਸੀ ਆਪਾਂ ਤੇ ਵਿੱਚ ਮਸਾਲਾ ਪਾ ਤਾ।
ਕਹਿੰਦੇ ਹੁੰਦੇ ਆ ਨਾ ਮੈਂ ਬਹੁਤ ਭੁੱਖ ਲੱਗੀ ਆ, ਐ ਫੁੱਲਦਾ ਹੁਣ ਪਰੌਂਠਾ।
ਹਾਂ, ਬਹੁਤ ਕਹਿੰਦੇ ਹੁੰਦੇ ਆ ਵੀ ਜ਼ਿਆਦਾ ਭੁੱਖ ਲੱਗੀ ਹੋਵੇ ਤਾਂ ਤਾਂ ਰੋਟੀ ਪਰੌਂਠਾ ਫੁੱਲਦਾ ਹੁੰਦਾ ਆ।
ਸੱਚ ਵਿੱਚ ਬਹੁਤ ਲੱਗੀ ਆ ਭੁੱਖ।
ਅੱਛਾ, ਮੈਂ ਖਾਓ ਫਿਰ, ਆਪਾਂ ਬਣਾ ਖਾਣ ਵਾਸਤੇ ਬਣਾਇਆ। ਬਣਾ ਕੇ ਚੈੱਕ ਕਰਾਉਂਦੇ ਆ।
ਨਾਲ ਮੰਮਾ ਤੁਸੀਂ ਚਾਹ ਧਰੀ ਹੋਈ ਆ?
ਦੁੱਧ 'ਚ ਪੱਤੀ ਪਾ ਕੇ ਦੇ ਦਿੰਦੇ ਆ, ਬੱਚੇ ਦੁੱਧ ਨਹੀਂ ਚਿੱਟਾ ਪੀਂਦੇ ਹੈਗੇ। ਪਹਿਲਾਂ ਪੀਂਦੇ ਪੀਂਦੇ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਅਸੀਂ ਕਦੇ ਵੀ ਬੱਚਿਆਂ ਨੂੰ ਚਾਹ ਨਹੀਂ ਦਿੱਤੀ ਹੈਗੀ, ਕਿੱਡੇ ਕਿੱਡੇ ਹੋ ਗਏ, ਕਦੇ ਚਾਹ ਨਹੀਂ ਪਿਲਾਈ ਹੈਗੀ, ਦੁੱਧ ਹੀ ਦਿੰਦੇ ਆ। ਤੇ ਪਤਾ ਨਹੀਂ ਜਿਵੇਂ ਕਿਸੇ ਦੀ ਟੋਕ ਲੱਗ ਗਈ ਹੁੰਦੀ ਆ ਜਾਂ ਨਜ਼ਰ ਹੋ ਜਾਂਦੀ ਆ, ਕਹਿ ਦਿੰਦੇ ਆ ਆਪਦੀ ਵੀ ਲੱਗ ਜਾਂਦੀ ਆ, ਆਪਾਂ ਕਿਸੇ ਨੂੰ ਕੀ ਕਹਿਣਾ। ਤੇ ਉਹ ਪੀਣੋਂ ਹੀ ਹਟ ਗਈਆਂ। ਹੁਣ ਥੋੜ੍ਹੀ ਜਿਹੀ ਕਹਿੰਦੇ ਚਾਹ ਹੀ ਲੈਣੀ ਅਸੀਂ ਨਾਲ ਦੀ, ਤੁਹਾਡੇ ਚਾਹ ਲੈਣੀ। ਦੁੱਧ ਦੇ ਵਿੱਚ ਥੋੜ੍ਹੀ ਜਿਹੀ ਪੱਤੀ ਪਾ ਦਿੰਦੇ ਹੁੰਦੇ ਆ, ਥੋੜ੍ਹਾ ਰੰਗ ਚੇਂਜ ਹੋ ਜਾਂਦਾ ਉਹਦੇ ਨਾਲ।
ਪਰੌਂਠਾ ਚੈੱਕ ਕਰ ਸਕਦੇ ਹੋ।
ਰੰਗ ਚੇਂਜ ਹੋਣ ਨਾਲ ਇੱਦਾਂ ਲੱਗਦਾ ਹੁੰਦਾ ਇਹਨਾਂ ਨੂੰ ਵੀ। ਲਓ ਜੀ, ਚੈੱਕ ਕਰੋ, ਚੀਜ਼ ਉਹੀ ਹੈ, ਦੇਖੋ ਬਿਲਕੁਲ। ਆਹ ਮਾੜਾ ਜਿਹਾ ਇੱਧਰ ਨੂੰ ਡੰਡੀ ਬਣਾਤੀ ਤੇ ਪਾਨ ਪੱਤੇ ਵਾਂਗੂ ਬਣਾਤਾ। ਇਹਦੇ ਨਾਲ ਬੜੀਆਂ ਖੁਸ਼ ਨੇ ਤੇ ਵਧੀਆ ਖੁਸ਼ੀ ਖੁਸ਼ੀ ਦੋ ਦੋ ਪਰੌਂਠੇ ਖਾ ਲੈਂਦੀਆਂ, ਕਿੱਥੇ ਇੱਕ ਬੁਰਕੀ ਵੀ ਨਹੀਂ ਸੀ ਤੋੜਦੀਆਂ ਹੈਗੀਆਂ। ਚਲੋ ਜੀ, ਹੁਣ ਆਪਾਂ ਲਓ ਜੀ, ਇਹ ਬੱਚਿਆਂ ਨੂੰ ਸਕੂਲ ਦੇ ਵਿੱਚ ਨਾ ਚਾਟ ਬਣਨੇ ਦਿੱਤੇ ਹੋਏ ਨੇ ਮੈਡਮਾਂ ਨੇ, ਤੇ ਪਲੱਸ ਵਨ ਦਾ ਬੱਚਾ ਇਹ ਚਾਟ ਬਣਾ ਰਹੀ ਆ ਤੇ ਚੈੱਕ ਕਰੋ ਡਰਾਇੰਗ ਇਹਦੀ, ਬਹੁਤ ਸੋਹਣੀ ਡਰਾਇੰਗ ਬਣਾਉਂਦੀ ਆ ਸਾਡੀ ਬੇਟੀ। ਦੇਖੋ, ਪੋਨੀਅਰ ਸਕੂਲ ਦੀ ਵਿਦਿਆਰਥਣ ਆ, ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਇਹਦੀ ਲਿਖਾਈ, ਇੰਨੀ ਵਧੀਆ ਰਾਈਟਿੰਗ ਆ, ਬਹੁਤ ਵਧੀਆ ਰਾਈਟਿੰਗ ਕਰਦੀ ਆ। ਲਓ ਜੀ, ਚੈੱਕ ਕਰੋ, ਸਕੂਲ 'ਚ ਐਕਟੀਵਿਟੀ ਟੀਚਰਾਂ ਨੇ ਦੱਸੀ ਸੀ ਬਣਾਉਣ ਵਾਸਤੇ। ਕਿੰਨੀ ਸੋਹਣੀ ਰਾਈਟਿੰਗ ਆ ਬੱਚੇ ਦੀ। ਪੜ੍ਹਾਈ 'ਚ ਚਾਹੇ ਨੰਬਰ ਘੱਟ ਜਾਣ ਪਰ ਰਾਈਟਿੰਗ 'ਚ ਨਹੀਂ ਘੱਟਦੇ। ਰਾਈਟਿੰਗ ਬਹੁਤ ਸਾਫ਼ ਆ। ਚੈੱਕ ਕਰੋ ਸਾਰੀ।
ਠੀਕ ਆ ਜੀ, ਓਕੇ। ਲਓ ਜੀ, ਬੱਚੇ ਸਕੂਲੋਂ ਆਏ ਸੀਗੇ ਤੇ ਰੋਟੀ ਪਾਣੀ ਖਾ ਕੇ ਇਹਨਾਂ ਨੇ ਚਾਟ ਦੱਸਿਆ ਸੀ ਮੈਡਮਾਂ ਨੇ, ਚਾਟ ਬਣਾ ਕੇ ਤਿਆਰ ਕਰ ਲਿਆ, ਉਹ ਤੁਹਾਨੂੰ ਦਿਖਾਇਆ ਸੀ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਾਂਗੇ ਅਗਲੇ ਬਲੌਗ ਦੇ ਨਾਲ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਹਰ ਇੱਕ ਵੀਡੀਓ ਸ਼ੇਅਰ ਲਿੰਕ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ। ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ, ਲੰਬੀਆਂ ਉਮਰਾਂ ਵਾਸਤੇ। ਸਤਿ ਸ਼੍ਰੀ ਅਕਾਲ।